ਹੈਲੋ, ਹਾਂਜੀ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਸਵੇਰ ਦਾ ਜਿਹੜਾ ਮੌਸਮ ਹੈ ਬਹੁਤ ਜ਼ਿਆਦਾ ਵਧੀਆ, ਦੇਖੋ ਮੀਂਹ ਪੈ ਰਿਹਾ ਹੈ ਨਾ, ਸਵੇਰ ਦਾ ਪਈ ਜਾਂਦਾ ਸਾਡੇ ਮੀਂਹ। ਚਲੋ ਸ਼ੁਕਰ ਆ ਠੰਡ ਹੈਗੀ ਅੱਜ, ਗਰਮੀ ਨਹੀਂ ਹੈਗੀ, ਨਹੀਂ ਅੱਗੇ ਬਹੁਤ ਗਰਮੀ ਨਾਲ ਔਖਾ ਹੁੰਦਾ ਹੈਗਾ। ਅੱਜ ਠੰਡਾ ਠੰਡਾ ਜਿਹਾ ਮੌਸਮ ਆ, ਬੱਦਲ ਨੇ ਜਿਹੜੇ ਕਿੰਨੇ ਸੋਹਣੇ, ਸਾਉਣ ਦੀਆਂ ਘਟਾਵਾਂ ਨੇ ਹਨਾ, ਆਈ ਜਾਂਦੀਆਂ ਨੇ, ਜਾਈ ਜਾਂਦੀਆਂ ਨੇ। ਇੰਨੀ ਸੋਹਣੀ ਨਾਲ ਨਾਲ ਚੱਲਦੀ ਹੈ ਜੀ ਹਵਾ। ਮੈਂ ਕਿਹਾ ਚਲੋ ਮੈਂ ਮਾਰਨਿੰਗ ਹੀ ਅੱਜ ਵਲੌਗ ਸ਼ੁਰੂ ਕਰਦੀ ਹਾਂ ਹਨਾ। ਤੇ ਪਲੀਜ਼ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਸਾਰੇ ਭੈਣ ਭਾਈ ਦੱਸੋ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਪੈ ਰਿਹਾ ਜੀ ਮੀਂਹ ਤੇ ਦੇਖੋ ਸਾਉਣ ਦੀਆਂ ਘਟਾਵਾਂ ਕਿਵੇਂ ਜਾ ਰਹੀਆਂ ਨੇ ਹਨਾ। ਹਰਮਨ ਨੂੰ ਕਿਹਾ ਸੀ ਸਕੂਲ, ਮੈਨੂੰ ਲੱਗਦਾ ਅੱਜ ਉਹ ਜੇ ਮੀਂਹ ਨਾ ਹਟਿਆ ਸ਼ਾਇਦ ਹੀ ਜਾਵੇ ਸਕੂਲ। ਚਲੋ ਬਾਕੀ ਫਿਰ ਦੇਖਦੇ ਹਾਂ ਹਨਾ, ਜੇ ਮੀਂਹ ਹਟ ਗਿਆ ਤਾਂ ਚਲਿਆ ਵੀ ਜਾਊਗਾ। ਦੇਖੋ ਕਿੰਨੀ ਸੋਹਣੀ ਹਵਾ ਚੱਲਦੀ ਆ। ਅੱਜ ਤਾਂ ਠੰਡਾ, ਪੂਰਾ ਠੰਡਾ ਠੰਡਾ ਖੀਰ ਪੂੜਿਆਂ ਵਾਲਾ ਮੌਸਮ ਹੋਇਆ ਪਿਆ ਪੂਰਾ। ਬਾਕੀ ਚਲੋ ਦੇਖਦੇ ਹਾਂ ਜੀ ਕੀ ਬਣਾਉਣਾ ਅੱਜ ਸ਼ਾਮ ਤੱਕ। ਜੇ ਐਵੇਂ ਮੀਂਹ ਰਿਹਾ ਫਿਰ ਖੀਰ ਪੂੜੇ ਨੇ ਜਿਹੜੇ ਪੱਕਾ ਬਣਾਵਾਂਗੇ ਆਪਾਂ, ਠੀਕ ਹੈ ਜੀ। ਤੇ ਚਲੋ ਆਪਾਂ ਹੁਣ ਥੋੜ੍ਹੇ ਜਿਹੇ ਕੰਮ ਕਾਰ, ਝਾੜੂ ਪੋਚਾ ਵਗੈਰਾ ਕਰ ਦਈਏ, ਫਿਰ ਮਿਲਦੇ ਆ ਤੁਹਾਨੂੰ, ਠੀਕ ਹੈ ਜੀ। ਹਾਂਜੀ, ਤੇ ਹੁਣ ਆ ਗਏ ਸੀਗੇ ਆਪਾਂ ਕਿਚਨ ਦੇ ਵਿੱਚ ਹਨਾ। ਇੱਕ ਨਾ ਕੋਰ ਆ ਅੰਗੂਠੇ ਦੀ, ਬੜਾ ਦੁਖਦੀ ਹੈ, 2 ਦਿਨ ਹੋ ਗਏ ਬਹੁਤ ਜ਼ਿਆਦਾ ਦੁਖਦੀ ਹੈ ਇਹ। ਇਹਦੇ ਤੇ ਆਪਾਂ ਬੰਨ੍ਹਦੇ ਹਾਂ ਜੀ ਗਰਮ ਥੋੜ੍ਹਾ ਜਿਹਾ ਸਰ੍ਹੋਂ ਦੇ ਤੇਲ ਦੇ ਵਿੱਚ ਪਿਆਜ਼ ਆ ਜਿਹੜਾ, ਉਹਨੂੰ ਕਾੜ ਕੇ ਥੋੜ੍ਹਾ ਜਿਹਾ ਨਰਮ ਜਿਹਾ ਕਰਕੇ ਉਹ ਬੰਨ੍ਹਦੇ ਆ। ਫਿਰ ਬਣਾਵਾਂਗੇ ਆਪਾਂ ਸਬਜ਼ੀ ਸ਼ਿਮਲਾ ਮਿਰਚ। ਜੀ ਹੁਣ ਬਣਾਉਣੀ ਆਪਾਂ ਸਬਜ਼ੀ, ਸਬਜ਼ੀ ਬਣਾਵਾਂਗੇ ਆਪਾਂ ਸ਼ਿਮਲਾ ਮਿਰਚ ਬਣਾਉਣੀ ਆ। ਹਰਮਨ ਦੇਖੋ ਸਬਜ਼ੀ ਲੈ ਕੇ ਆਇਆ, ਕਿਹਾ ਸੀ ਇਹਨੂੰ ਕਿਲੋ ਲੈ, ਸਿਰਫ ਪੰਜ ਸ਼ਿਮਲਾ ਮਿਰਚਾਂ ਲੈ ਕੇ ਆਇਆ, ਪੰਜ। ਤੇ ਪਹਿਲਾਂ ਸਾਰਿਆਂ ਤੋਂ ਪਹਿਲਾਂ ਤਾਂ ਮੈਂ ਨਾ ਆਹ ਬੰਨ੍ਹਦੀ ਹਾਂ ਤੇ ਪੱਟੀ। ਕੋਰ ਆ, 2-3 ਦਿਨ ਹੋ ਗਏ ਕੋਰ ਬੜਾ ਹੀ ਦੁਖੀ ਜਾਂਦੀ ਆ। ਉਹ ਕਰੇਲਿਆਂ ਦੇ ਵਿੱਚੋਂ ਨਾ ਬੀਜ ਜਿਹੇ ਕੱਢਣੇ ਹੁੰਦੇ, ਉਹ ਮੈਂ ਇਹਦੇ ਨਾਲ ਕੱਢ ਲਏ ਅੰਗੂਠੇ ਨਾਲ। ਤੇ ਇੱਕ ਦੋ ਦਿਨ ਤਾਂ ਮੈਨੂੰ ਐਂ ਜੇ ਲੱਗਿਆ ਵੀ ਠੀਕ ਹੋ ਜੂਗੀ ਹਨਾ, ਤੇ ਰਾਤ ਬਹੁਤ ਜ਼ਿਆਦਾ ਦੁਖਦੀ ਸੀ, ਬਹੁਤ ਜ਼ਿਆਦਾ। ਫਿਰ ਮੈਨੂੰ ਕਿਸੇ ਨੇ ਦੱਸਿਆ, ਕਹਿੰਦੇ ਤੁਸੀਂ ਥੋੜ੍ਹਾ ਜਿਹਾ ਨਾ ਪਿਆਜ਼ ਸਰ੍ਹੋਂ ਦੇ ਤੇਲ ਦੇ ਵਿੱਚ ਕੋਸਾ ਕਰਕੇ ਨਾ ਵੀ ਉਹ ਬੰਨ੍ਹ ਲਓ, ਉਹਦੇ ਨਾਲ ਫਰਕ ਵੀ। ਰਾਤ ਵੀ ਬੰਨ੍ਹਿਆ ਸੀਗਾ ਮੈਂ, ਤੇ ਹੁਣ ਵੀ ਉਹੀ ਬੰਨੂੰਗੀ। ਬਾਕੀ ਐਂ ਜਦੋਂ ਕਿਤੇ ਸੱਟ ਲੱਗੀ ਹੋਵੇ ਨਾ, ਫਿਰ ਮੱਲੋ ਮੱਲੀ ਉਹ ਹੋ ਜਾਂਦਾ ਹੈ, ਉਹ ਤੇ ਠੋਕਰ ਵੀ ਲੱਗਦੀ ਹੈ ਸੱਟ ਜਿਹੀ ਤੇ।
ਬੰਨ੍ਹ ਲਏ ਤੇ ਹੁਣ ਆਰਾਮ ਜਿਹਾ ਆਉਂਦਾ ਜਦੋਂ ਆਹ ਬੰਨ੍ਹ ਲੈਂਦੇ ਆ ਨਾ, ਗਰਮ ਜਿਹਾ ਕਰਕੇ ਪਿਆਜ਼ ਬੰਨ੍ਹਿਆ, ਫਿਰ ਇਹਦੇ ਨਾਲ ਫਰਕ ਪੈ ਜਾਊਗਾ। ਤੇ ਹੁਣ ਕੱਟਦੇ ਆਪਾਂ ਜੀ ਸਬਜ਼ੀ। ਦੇਖੋ ਸਬਜ਼ੀ ਲੈ ਆਇਆ ਹਰਮਨ ਹਨਾ, ਇਹਨੂੰ ਕਿਹਾ ਸੀ ਕਿਲੋ ਮਿਰਚਾਂ ਲਿਆਈਂ, ਅੱਧਾ ਕਿਲੋ ਮਿਰਚਾਂ ਲੈ ਆਇਆ, ਸਿਰਫ ਹੈਗੀਆਂ ਨੇ ਪੰਜ ਮਿਰਚਾਂ ਹਨਾ। ਤੇ ਚਲੋ ਕੋਈ ਗੱਲ ਨਹੀਂ ਜੀ, ਹੁਣ ਆਪਾਂ ਹੁਣ ਦਾ ਡੰਗ ਆ ਜਿਹੜਾ ਸਰ ਜੂਗਾ ਆਪਣਾ, ਸ਼ਾਮ ਨੂੰ ਹੋਰ ਕੁਛ ਬਣਾ ਲਾਂਗੇ ਹਨਾ। ਤੇ ਚਲੋ ਜੀ, ਇਹਨੂੰ ਹੁਣ ਕੱਟਦੇ ਹਾਂ ਸਬਜ਼ੀ ਵਗੈਰਾ ਨੂੰ ਤੇ ਇਹਨੂੰ ਤੜਕਾ ਵਗੈਰਾ ਲਾਉਂਗੀ ਜੀ। ਪਹਿਲਾਂ ਚਾਹ ਪੀ ਲਾਂ, ਇੱਕ ਵਾਰੀ ਚਾਹ ਪੀਤੀ ਹੈ ਮਾਰਨਿੰਗ ਦੀ, ਦੁਬਾਰਾ ਚਾਹ ਪੀਂਦੇ ਹਾਂ, ਫਿਰ ਸਰੀਰ ਆ ਜਿਹੜਾ ਨਾ ਕੰਡੇ ਜਿਹੇ ਤੇ ਹੋ ਜਾਂਦਾ ਚਾਹ ਪੀ ਕੇ। ਹਰਮਨ ਕੱਲ੍ਹ ਹੱਸਦਾ ਸੀ, ਕਹਿੰਦਾ ਮੰਮੀ ਤੂੰ ਚਾਹ ਦਾ ਨਸ਼ਾ ਲਾਇਆ ਪਿਆ। ਮੈਂ ਕਿਹਾ ਸਹੀ ਗੱਲ ਆ ਪੁੱਤ, ਫਿਰ ਚਾਹ ਬਿਨਾਂ ਕੰਮ ਨਹੀਂ ਹੁੰਦੇ ਹੈਗੇ ਹਨਾ। ਦੇਖੋ ਪੰਜ ਮਿਰਚਾਂ, ਕੀ ਬਣੂਗਾ ਪੰਜ ਮਿਰਚਾਂ ਦੇ ਨਾਲ ਹਨਾ। ਹਰਮਨ ਵੀ ਬਸ ਹਰਮਨ ਹੀ ਆ। ਚਲੋ ਜੀ, ਆਪਾਂ ਚਾਹ ਬਣਾ ਲਈਏ ਘੁੱਟ ਕੁ, ਫਿਰ ਮਿਲਦੇ ਹਾਂ। ਲਓ ਜੀ, ਚਾਹ ਆਪਾਂ ਲਈ ਏ ਬਣਾ ਤੇ ਚਾਹ ਪੀਂਦੇ ਹਾਂ ਹੁਣ। ਹਰਮਨ ਫੇਰ ਬੋਲੂਗਾ ਮੈਨੂੰ ਜਦੋਂ ਅੰਦਰ ਜਾਊਂਗੀ ਹਨਾ। ਹਰਮਨ ਆ ਬਿਲਕੁਲ ਚਾਹ ਨਹੀਂ ਇਹ ਤਾਂ ਪੀਂਦਾ ਹੈਗਾ। ਮੈਂ ਮਸੀਂ ਕੀ ਹੋਇਆ ਕਦੇ ਘੁੱਟ ਕੁ ਕਹਿ ਕੇ ਇਹਨੂੰ ਪਿਆ ਦਿੰਦੀ ਹਾਂ, ਪੁੱਤ ਚਾਹ ਪੀ ਲਾ ਹਨਾ, ਬਟ ਇਹ ਚਾਹ ਨਹੀਂ ਪੀਂਦਾ ਹੈਗਾ। ਤੇ ਇਹ ਤਾਂ ਮੈਨੂੰ ਵੀ ਬੋਲਦਾ ਰਹਿੰਦਾ ਵੀ ਮੰਮੀ ਇੰਨੀ ਚਾਹ ਨਾ ਪੀਆ ਕਰੋ ਤੁਸੀਂ ਹਨਾ। ਮੈਂ ਕਿਹਾ ਪੁੱਤ ਨਹੀਂ, ਚਾਹ ਤਾਂ ਆਪਣੀ, ਮੈਂ ਕਿਹਾ ਉਹ ਇੱਕ ਸੌਂਗ ਜਿਹਾ ਨਹੀਂ ਗਾਉਂਦੇ ਹੁੰਦੇ ਵੀ ਜਿਹੜੀ ਚਾਹ ਹੈਗੀ ਆਪਣੀ ਹਨਾ, ਉਹ ਤਾਂ ਸੀਵਿਆਂ ਦੇ ਨਾਲ ਹੀ ਜਾਊ ਜੱਟ ਦੇ ਹਨਾ। ਚਾਹ ਬਿਨਾਂ ਨਹੀਂ ਸਰਦਾ ਹੈਗਾ, ਰੋਟੀ ਬਿਨਾਂ ਭਾਵੇਂ ਸਰ ਜੇ ਹਨਾ ਸ਼ਾਮ ਤੱਕ। ਤੇ ਇੱਧਰ ਡਿਪਟੀ ਆ ਡੌਗੀ ਵਿਚਾਰੇ ਨੂੰ ਮੈਂ ਦੁੱਧ ਪਾਉਣੀ ਆ, ਇਹ ਦੇਖੀ ਜਾਂਦਾ ਮੇਰੇ ਕੰਨੀ, ਮੈਨੂੰ ਦੁੱਧ ਨਹੀਂ ਪਾਇਆ, ਆਪ ਦੁਬਾਰੇ ਦੁਬਾਰੇ ਚਾਹ ਪੀਣ ਲੱਗ ਗਏ ਹਨਾ। ਤੇ ਜਿਹੜੀ ਚਾਹ ਹਨਾ, ਜਿੰਨਾ ਮਰਜ਼ੀ ਫੋਨਾਂ ਤੇ ਦੇਖ ਲਓ, ਜਿੰਨਾ ਮਰਜ਼ੀ ਕੋਈ ਕਹਿ ਦੇਵੇ ਹਨਾ, ਜਿਹੜਾ ਚਾਹ ਦਾ ਨਸ਼ਾ ਲੱਗਿਆ ਉਹ ਨਹੀਂ ਹਟਦਾ। ਮੇਰੇ ਨਾਲ ਬੈਠਾ ਤੇ ਆਹ ਡਿਪਟੀ ਆ ਜਿਹੜਾ ਦੁੱਧ ਪੀਊਗਾ। ਪੀਣਾ ਨੀ ਦੁੱਧ? ਮੈਂ ਪਾਉਂਦੀ ਨਹੀਂ ਫਿਰ ਤੈਨੂੰ, ਨਹੀਂ ਪੀਣਾ ਜੇ। ਤੇ ਜੀ ਆਪਾਂ ਇਹਨੂੰ ਦੁੱਧ ਪਾਵਾਂਗੇ ਚਾਹ ਪੀ ਕੇ। ਇਹ ਵੀ ਕਹਿੰਦਾ ਉਹ ਵੀ ਆਪ ਤਾਂ ਦੁਬਾਰੇ ਦੁਬਾਰੇ ਚਾਹ ਪੀਣ ਲੱਗ ਗਏ। ਆ ਪੈ ਗਿਆ ਦੇਖ ਰੁੱਸ ਕੇ। ਓਏ ਰੁੱਸੀ ਨਾ, ਮੈਂ ਪਾਉਣੀ ਆ, ਮਾੜੀ ਜਿਹੀ ਚਾਹ ਪੀ ਲੈ, ਠੀਕ ਹੈ? ਫਿਰ ਪਾਉਣੀ ਆ ਪੁੱਤ ਤੈਨੂੰ, ਚਾਹ ਪੀ ਕੇ ਫਿਰ ਤੈਨੂੰ ਦੁੱਧ ਪਾਉਣੀ ਆ। ਓਕੇ। ਚਲੋ ਜੀ, ਆਪਾਂ ਚਾਹ ਪੀ ਰਹੇ ਸੀਗੇ, ਹੁਣ ਫਿਰ ਪਾਉਣੀ ਆ ਡਿਪਟੀ ਨੂੰ ਦੁੱਧ। ਟਾਈਮ ਹੋ ਚੁੱਕਿਆ, 8:30 ਹੋ ਚੁੱਕੇ ਨੇ। ਸ਼ਾਮ ਤੱਕ ਮੇਰੀ ਚਾਹ ਹੋ ਜਾਂਦੀ ਹੈਗੀ। ਦੋ ਵਾਰ ਮੈਂ ਹੁਣ ਪੀ ਲਈ, ਫਿਰ ਪੀਊਂਗੀ ਮੈਂ ਜਦੋਂ ਦਿਲ ਕਰ ਗਿਆ ਮੇਰਾ। ਮੇਰੇ ਜਾਣਾ ਚਾਹ ਦਾ ਜਿਹੜਾ ਟਾਈਮ ਆ, ਉਹ ਕੋਈ ਵੀ ਟਾਈਮ ਨਹੀਂ ਹੈਗਾ ਚਾਹ ਦਾ ਮੇਰਾ, ਜਦੋਂ ਦਿਲ ਕਰਦਾ ਉਦੋਂ ਹੀ ਪੀ ਲੈਂਦੀ ਹਾਂ ਹਨਾ। ਤਾਂ ਇਹ ਮੇਰੇ ਗਾਲਾਂ ਪੈਂਦੀਆਂ ਨੇ ਬਹੁਤ ਜ਼ਿਆਦਾ, ਘਰ ਦੇ ਵੀ ਬੋਲਣ ਲੱਗ ਜਾਂਦੇ ਨੇ ਜੇ ਮੈਂ ਉਹਨਾਂ ਨੂੰ ਪੁੱਛਾਂ ਚਾਹ ਪੀਣੀ ਆ, ਤੇ ਉਹ ਕਹਿਣਗੇ ਨਹੀਂ ਅਸੀਂ ਨਹੀਂ ਪੀਣੀ। ਮੈਂ ਕਿਹਾ ਨਾ ਹਰਮਨ ਮੈਨੂੰ ਕੰਪਨੀ ਦਿੰਦਾ ਚਾਹ ਪੀਣ ਦੇ ਵਿੱਚ, ਨਾ ਤੁਸੀਂ ਦਿੰਦੇ ਹੋ ਹਨਾ। ਉਹ ਵੀ ਮਸੀਂ ਦੋ ਕੁ ਵਾਰ ਪੀਂਦੇ ਨੇ, ਸਵੇਰੇ ਜਾਂ ਸ਼ਾਮ ਨੂੰ ਬਸ, ਥੋੜ੍ਹੀ ਜਿਹੀ ਉਹ ਵੀ ਦੋ ਘੁੱਟਾਂ ਹਨਾ।
ਮੈਨੂੰ ਤਾਂ ਨਾ ਤਿੰਨ ਚਾਰ ਵਾਰ ਤਾਂ ਮੇਰੀ ਚਾਹ ਹੈਗੀ ਆ ਹਨਾ। ਸਾਰੇ ਭੈਣਾਂ ਮੈਨੂੰ ਭਰਾ ਗਾਲਾਂ ਕੱਢਦੇ ਨੇ, ਮੇਰੀਆਂ ਭੈਣਾਂ ਭਰਾ ਕਹਿੰਦੇ ਨੇ, "ਇੰਨੀ ਚਾਹ ਨਾ ਪੀਆ ਕਰ, ਨਾ ਪੀਆ ਕਰ," ਹਨਾ। ਮੈਂ ਕਿਹਾ ਵੀ ਨਾ, ਚਾਹ ਬਿਨਾਂ ਨਹੀਂ ਮੈਨੂੰ ਸਰਦਾ ਹੈਗਾ। ਕਈ ਵਾਰ ਜੇ ਗਰਮੀ ਦੇ ਵਿੱਚ ਕਿਸੇ ਰਿਸ਼ਤੇਦਾਰ ਦੇ ਜਾਂਦੇ ਆ ਹਨਾ, ਅਗਲਾ ਨਿੰਬੂ ਪਾਣੀ ਬਣਾ ਦਿੰਦਾ ਵੀ ਚਲੋ ਗਰਮੀ ਆ, ਤੇ ਉਹ ਵੀ ਮੈਨੂੰ ਐਵੇਂ ਹੁੰਦਾ ਜਿੱਥੇ ਤੇ ਚਲੋ ਲੱਗਦਾ ਵੀ ਆਪਣਾ ਉਹ ਹੁੰਦਾ ਜ਼ੋਰ ਜਿਹਾ ਹਨਾ, ਉੱਥੇ ਮੈਂ ਕਹਿ ਵੀ ਦਿੰਦੀ ਆ ਵੀ ਮੇਰੇ ਲਈ ਤਾਂ ਚਾਹ ਹੀ ਬਣਾ ਦਿਓ ਘੁੱਟ ਕੁ। ਤੇ ਜਿੱਥੇ ਲੱਗਦਾ ਵੀ ਚਲੋ ਨਹੀਂ ਕਹਿ ਸਕਦੇ ਆਪਾਂ ਹਨਾ, ਉੱਥੇ ਫਿਰ ਨਿੰਬੂ ਪਾਣੀ ਦੋ ਕੁ ਘੁੱਟਾਂ ਪੀ ਲੈਂਦੀ ਹਾਂ, ਉਦੋਂ ਵੱਧ ਨਹੀਂ। ਨਿੰਬੂ ਪਾਣੀ ਮੈਨੂੰ ਬਿਲਕੁਲ ਵਧੀਆ ਨਹੀਂ ਲੱਗਦਾ ਹੈਗਾ। ਤੇ ਜੀ ਆਪਾਂ ਚਲੋ ਚਾਹ ਜਿਹੜੀ ਆਪਣੀ ਬਹੁਤ ਫੇਵਰੇਟ ਚੀਜ਼ ਆ ਚਾਹ ਤਾਂ ਹਨਾ, ਭਾਵੇਂ ਜਿੰਨਾ ਮਰਜ਼ੀ ਕੋਈ ਗਾਲਾਂ ਕੱਢੀ ਜਾਵੇ, ਚਾਹ ਤਾਂ ਮੈਂ ਪੀਣੀ ਪੀਣੀ ਆ। ਪਹਿਲਾਂ ਤਾਂ ਵੱਡਾ ਸਾਰਾ ਡੋਂਗਾ ਹੁੰਦਾ ਸੀ ਜਦੋਂ ਛੋਟੇ ਹੁੰਦੇ ਸੀ, ਅੱਜ ਤੋਂ 20, 30, 25 ਸਾਲ ਪਹਿਲਾਂ, ਨਿੱਕੇ ਨਿੱਕੇ ਹੁੰਦੇ ਐਡਾ ਵੱਡਾ ਡੋਂਗਾ ਭਰ ਲੈਣਾ, ਉਹਨੂੰ ਪੀਣਾ ਚਾਹ ਨੂੰ ਹਨਾ। ਹੁਣ ਤਾਂ ਫਿਰ ਵੀ ਚਲੋ ਗਲਾਸ 'ਚ ਆ ਗਈ, ਡੋਂਗੇ 'ਚ ਨਹੀਂ ਪਾਉਂਦੀ ਮੈਂ। ਰੁਕ ਜਾ, ਰੁਕ ਜਾ, ਤੈਨੂੰ ਦੁੱਧ ਪਾਉਣੀ ਆ, ਹਟ ਜਾ ਡਿਪਟੀ, ਇੱਧਰ ਆ, ਰੁਕ ਜਾ। ਤੂੰ ਚਾਹ ਪੀਣੀ ਆ ਤਾਂ ਦੱਸ, ਪਾ ਦੇਣੀ ਚਾਹ। ਬੇਟੀ ਨੂੰ ਮੈਂ ਕਿਹਾ ਚਾਹ ਪੀਣੀ ਆ ਤਾਂ ਦੱਸ, ਤੈਨੂੰ ਚਾਹ ਪਾਈਏ। ਹਾਏ, ਇੰਨਾ ਦੁਖਦਾ ਸੱਚੀ ਆਹ ਅੰਗੂਠਾ ਤਾਂ। ਇੱਕ ਹੈ ਵੀ ਸੱਜੇ ਹੱਥ ਦਾ, ਇੰਨਾ ਜ਼ਿਆਦਾ ਦੁਖਦਾ ਹੈ। ਸੱਜੇ ਹੱਥ ਨਾਲ ਆਪਾਂ ਨੂੰ ਪਤਾ ਸਾਰੇ ਕੰਮ ਹੁੰਦੇ ਨੇ, ਆਟਾ ਵੀ ਗੁੰਨਣਾ, ਭਾਂਡੇ ਵੀ ਮਾਂਜਣੇ ਨੇ ਨਾ, ਬਹੁਤ ਜ਼ਿਆਦਾ ਦੁਖਦਾ ਹੈ ਤਾਂ ਪਤਾ ਨਹੀਂ ਕੀ ਹੋਇਆ। ਪਹਿਲਾਂ ਪੈਰਾਂ ਦੀਆਂ ਉਂਗਲਾਂ ਹੋਈਆਂ ਤੀਆਂ, ਉਹ ਚਲੋ ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਨੇ। ਅਜੇ ਜਵਾਕ ਕਹਿੰਦੇ ਸੀ, "ਮੰਮੀ ਦਵਾਈ ਲੈ ਆ, ਵੀ ਕੀ ਹੋਇਆ ਉਂਗਲਾਂ ਨੂੰ?" ਮੈਂ ਕਿਹਾ ਕੋਈ ਗੱਲ ਨਹੀਂ, ਵਾਹਿਗੁਰੂ ਜੀ ਆਪੇ ਠੀਕ ਕਰ ਦੇਣਗੇ। ਮੈਂ ਇੰਨਾ ਜ਼ਿਆਦਾ ਦਵਾਈਆਂ ਬੂਟੀਆਂ ਦੇ ਵਿੱਚ ਨਹੀਂ ਪੈਂਦੀ ਹਨਾ, ਵੀ ਥੋੜਾ ਜਿਹਾ ਨੁਕਸ ਹੋਵੇ ਦਵਾਈ ਨੂੰ ਭੱਜ ਲਾਂ, ਆਪੇ ਠੀਕ ਹੋ ਜਾਂਦਾ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਹੁਣ ਆਹ ਜਿਹੜਾ ਅੰਗੂਠਾ ਹੈ, ਇਹ ਵੀ ਜਵਾਕ ਕੱਲ ਕਹਿੰਦੇ ਸੀ, "ਮੰਮੀ ਡਾਕਟਰ ਨੂੰ ਦਿਖਾ ਆ।" ਮੈਂ ਕਿਹਾ ਨਹੀਂ, ਮੈਂ ਆਪੇ ਘਰੇ ਠੀਕ ਕਰ ਲੂੰ, ਕੋਈ ਗੱਲ ਨਹੀਂ, ਦੇਸੀ ਜਿਹੇ ਨੁਕਤਿਆਂ ਨਾਲ ਹੋ ਜਾਣਾ ਠੀਕ ਆ। ਚਲੋ ਜੀ, ਚਾਹ ਲਈ ਆ ਪੀ ਹੁਣ। ਚਲੋ ਜੀ, ਹੁਣ ਮੈਂ ਜਿਹੜੀਆਂ ਮਿਰਚਾਂ ਨੇ ਤੇ ਸ਼ਿਮਲਾ ਮਿਰਚ, ਉਹ ਮੈਂ ਬਾਹਰ ਬਰਾਂਡੇ ਦੇ ਵਿੱਚ ਰੱਖਤੀਆਂ ਸੀ, ਉਹਨਾਂ ਨੂੰ ਕੱਟਦੀ ਹਾਂ ਹੁਣ ਤੇ ਆਲੂਆਂ ਨੂੰ ਕੱਟਦੀ ਹਾਂ। ਉਹ ਤੋਂ ਬਾਅਦ ਦੇ ਵਿੱਚ ਇੰਨਾ ਚਲੋ ਮੇਰਾ ਜਿਹੜਾ ਤੜਕਾ ਹੈ ਉਹ ਬਣ ਜਾਊਗਾ ਹਨਾ। ਮੀਂਹ ਹੈ ਜਿਹੜਾ ਹੁਣ ਹਟ ਗਿਆ ਸੀ, ਹਵਾ ਚੱਲਦੀ ਆ, ਅੰਦਰ ਨਾਲੋਂ ਬਾਹਰੇ ਮੌਸਮ ਵਿਹੜੇ ਦੇ ਵਿੱਚ ਜ਼ਿਆਦਾ ਵਧੀਆ। ਠੀਕ ਹੈ ਜੀ। ਚਲੋ ਹੁਣ ਚਾਦਰ ਵਗੈਰਾ ਜਿਹੜੀ ਆਪਾਂ ਝਾੜ ਕੇ ਵਿਛਾ ਦਈਏ, ਪੱਖਾ ਜ਼ਿਆਦਾ ਹੀ ਤੇਜ਼ ਆ, ਉਹਨੂੰ ਘੱਟ ਕਰ ਲਈਏ ਹਨਾ। ਮੋਰਾਂ ਨੂੰ ਆਪਾਂ ਸਿੱਧੇ ਰੱਖਦੇ, ਸਿੱਧੇ, ਪੁੱਠੇ ਨਾ ਕਿਤੇ ਹੋ ਜਾਣ ਮੋਰ ਹਨਾ।
ਤੇ ਚਲੋ ਆਪਾਂ ਚਾਦਰਾਂ ਵਗੈਰਾ ਵਿਛਾਤੀਆਂ, ਦੂਜੇ ਰੂਮ ਦੀ ਰਹਿੰਦੀ ਆ, ਉਹਨਾਂ ਦੇ ਵੀ ਕਰਦੀ ਆ ਸਹੀ, ਫਿਰ ਸੁੱਕਣ ਚ ਨਹੀਂ ਆਉਂਦੇ ਹੈਗੇ ਕੱਪੜੇ। ਕੱਪੜੇ ਧੋਂਗੀ ਕੱਲ ਨੂੰ, ਚਲੋ ਮੌਸਮ ਵਧੀਆ ਹੋ ਜੇ ਨਾ ਤਾਂ ਜੀ, ਹਨਾ। ਤੇ ਹੁਣ ਜਿਹੜੀ ਪੱਟੀ ਜਿਹੀ ਆ ਮੈਂ ਨਾ ਖੋਲ ਤੇ, ਥੋੜਾ ਜਿਹਾ ਰਹਿੰਦਾ ਗੁੱਸਾ, ਕੱਲ ਤਾਂ ਜ਼ਿਆਦਾ ਦੁਖਦਾ ਸੀ। ਜਿਹੜਾ ਆਹ ਪਿਆਜ਼ ਨੇ ਇਹਦੇ ਨਾਲ ਬਹੁਤ ਜ਼ਿਆਦਾ ਫਰਕ ਪਿਆ। ਪੱਟੀ ਮੈਂ ਤਾਂ ਬੰਨ ਲੈਣੀ ਆ, ਮੈਂ ਕਿਹਾ ਠੋਕਰ ਲੱਗ ਜਾਂਦੀ ਹੈ, ਨਹੀਂ ਕਈ ਵਾਰ ਅਚਾਨਕ ਹੀ ਲੱਗ ਜਾਂਦੀ ਹੈ ਦੁਖਤੇ ਦੇ ਠੋਕਰ। ਧੁੱਪ ਨਿਕਲਿਆ ਹੀ ਹੁਣ, ਹੁਣ ਵਿਹੜਾ ਜਿਹੜਾ ਉਹ ਮੈਂ ਸੰਭਰ ਦੂੰਗੀ, ਹਨਾ। ਤੇ ਦੇਖੋ ਰੱਬ ਦੀਆਂ ਖੇਡਾਂ ਕਿਵੇਂ ਹੁੰਦੀਆਂ ਨੇ, ਪਹਿਲਾਂ ਮੀਂਹ ਸੀਗਾ, ਹੁਣ ਰੱਬ ਨੇ ਧੁੱਪ ਕੱਢਤੀ ਐ, ਨਹੀਂ ਪਤਾ ਧੁੱਪ ਤੋਂ ਬਾਅਦ ਚ ਫੇਰ ਮੀਂਹ ਪਾ ਦੇਵੇ, ਹਨਾ, ਮਿੰਟੋ ਮਿੰਟੀ ਆ ਜਾਂਦਾ ਹੈ, ਕਿਉਂਕਿ ਸਾਉਣ ਦੀਆਂ ਘਟਾਵਾਂ ਨਹੀਂ ਹੈ, ਇਹ ਸਾਉਣ ਦੇ ਮਹੀਨੇ ਤਾਂ ਐਵੇਂ ਚੱਲਦਾ ਰਹਿਣਾ ਹੈ। ਸਾਉਣ ਦਾ ਤਿਉਹਾਰ ਜਿਹੜਾ ਮਹੀਨਾ ਹੈ ਉਹ ਸ਼ੁਰੂ ਹੋ ਗਿਆ, ਹਨਾ। ਆਹ ਦੇਖੋ ਜੀ, ਤੁਹਾਨੂੰ ਮੈਂ ਦਿਖਾਉਂਦੀ ਹਾਂ, ਹੁਣ ਧੁੱਪ ਨਿਕਲ ਗਈ, ਰੱਬ ਦੀਆਂ ਖੇਡਾਂ ਰੱਬ ਹੀ ਜਾਣੇ, ਹਨਾ। ਧੁੱਪ ਨਿਕਲ ਗਈ ਹੁਣ। ਉਹ ਦੇਖੋ ਸੂਰਜ, ਬੱਦਲ ਤਾਂ ਫਿਰਦਾ ਹੈ ਜੀ ਇੱਧਰ ਉੱਧਰ ਆਲੇ ਦੁਆਲੇ ਫਿਰੀ ਜਾਂਦਾ ਬੱਦਲ ਤਾਂ, ਪਰ ਸੂਰਜ ਦੇਖੋ ਜੀ, ਸੂਰਜ ਨਿਕਲਿਆ, ਧੁੱਪ ਆ ਜਿਹੜੀ ਉਹ ਵੀ ਨਿਕਲੂਗੀ। ਪਾਣੀ ਵਗੈਰਾ ਜਿਹੜਾ ਖੜਾ ਸੀਗਾ, ਮੈਂ ਕਿਹਾ ਚਲੋ ਆ ਮੈਂ ਝਾੜੂ ਨਾਲ ਕੱਢ ਦਿੰਦੀ ਹਾਂ, ਹਨਾ।